झूठा इलजाम लाता साज हजार रुपया के के। तो बाद तलवारा मतलब लाके आगे सी, थी थी, भी भी आ गए सा हजार रुपया दूस चाली हजार रुपया भी मेरी भेन ने मतलब चक लिया जी जो कि चकिया नहीं कहने भी सियाने दिखाया है ਕਹਿੰਦੇ ਸੀ ਤੁਸ ਤੇਰੀ ਫੋਟੋ ਆਈ ਆ ਗਈ ਸ਼ੀਸ਼ੇ ਚ ਅਸੀਂ ਸ਼ਾਣੀ ਨੂੰ ਦਿਖਾਇਆ ਸੀ ਐਲੀਗੇਸ਼ਨ ਇਹਨਾਂ ਦਾ ਇਹ ਕੋਈ 40000 ਰੁਪਏ ਦਾ ਕੋਈ 20 ਤਰੀਕ ਦਾ ਕੋਈ 40000 ਰੁਪਏ ਦਾ ਰੌਲਾ ਤੇ ਜਿਹੜੇ ਸਿਕੰਦਰ ਪਾਰਟੀ ਹੈ ਦੂਜੀ ਪਾਰਟੀ ਨੂੰ ਇਲزام ਲਾ ਰਹੇ ਨੇ 45000 ਰੁਪਏ ਲੜਕੀ ਚੁੱਕ ਕੇ ਲੈ ਗਈ ਬਸ ਉਹਦੇ ਸੰਬੰਧੀ ਇਹਨਾਂ ਦੇ ਮਤਲਬ ਕੀ ਆਪਸ ਚ ਤਕਰਾਰ ਬਾਜੀ ਹੋਗੀ ਤੇ ਲੜਾਈ ਝਗੜਾ ਹੋਗਾ ਪੰਜਾਬ ਦੇ ਵਿੱਚ ਆਪਸੀ ਤਕਰਾਰਬਾਜੀ ਦੇ ਚੱਲਦਿਆਂ ਲੜਾਈ ਝਗੜੀ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਇਹ ਜੋ ਤੁਸੀਂ ਸੀਸੀਟੀਵੀ ਦੇ ਵਿੱਚ ਲੜਾਈਆਂ ਤਸਵੀਰਾਂ ਵੇਖ ਰਹੇ ਹੋ ਇਹ ਤਸਵੀਰਾਂ ਕਿਸੇ ਫਿਲਮ ਦੀ ਸ਼ੂਟਿੰਗ ਦੀਆਂ ਨਹੀਂ ਇਹ ਤਸਵੀਰਾਂ ਨਾਬਾਦੀ ਜੈਮਲ ਸਿੰਘ ਕਲੋਨੀ ਵਿਖੇ ਜਿੱਥੇ ਘਰ ਵਿੱਚ 40000 ਰੁਪਏ ਚੁੱਕਣ ਨੂੰ ਲੈ ਕੇ ਇਲਜ਼ਾਮਬਾਜੀ ਨੂੰ ਲੈ ਕੇ ਆਂਡਿਆਂ ਗਵਾਨੀਆਂ ਦੇ ਘਰ ਵਿੱਚ ਲੜਾਈ ਹੋਈ ਲੜਾਈ ਇਸ ਕਦਰ ਵੱਧ ਗਈ ਕਿ ਇੱਕ ਧਿਰ ਦੇ ਵੱਲੋਂ 15-20 ਮੁੰਡਿਆਂ ਨੂੰ ਲੈ ਕੇ ਗਵਾਨੀਆਂ ਦੇ ਘਰ ਤੇ ਕਰਪਾਨਾਂ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ ਜਿਸ ਤਰ੍ਹਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸ਼ਰੀਆਮ ਬੇਖੌਫ ਹੋ ਕੇ ਮੁੰਡਿਆਂ ਨੇ ਘਰ ਤੇ ਤਲਵਾਰਾਂ ਨਾਲ ਵਾਰ ਕੀਤੇ ਅਤੇ ਉੱਥੇ ਖੜੀ ਸਕੂਟੀ ਦੀ ਵੀ ਭਾਂ ਤੋੜ ਕੀਤੀ ਗਈ ਇਸ ਲੜਾਈ ਦੇ ਦੌਰਾਨ ਵਰਖਾ ਨਾਮ ਦੀ ਲੜਕੀ ਤੇ ਤਲਵਾਰ ਦੇ ਨਾਲ ਹਮਲਾ ਕਰ ਦਿੱਤਾ ਗਿਆ ਇਸ ਦੌਰਾਨ ਲੜਕੀ ਦੀ ਬਾਹ ਦੇ ਉੱਪਰ 14 ਟਾਂਕੇ ਲੱਗੇ ਨੇ ਅਤੇ ਜੋ ਨਾਬਾ ਦੇ ਸਰਕਾਰੀ ਹਸਪਤਲ ਦੇ ਵਿੱਚ ਜ਼ੇਰੇ ਇਲਾਜ ਇਸ ਲੜਾਈ ਦੀ ਸਿਸਟਿਵੀ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਸ਼ਰੀਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖ ਨੂੰ ਮਿਲ ਰਿਹਾ ਉੱਥੇ ਹੀ ਘਰ ਦੇ ਬਾਹਰ ਖੜੀ ਸਕੂਟੀ ਦੀ ਵੀ ਬੁਰੀ ਤਰ੍ਹਾਂ ਦੇ ਨਾਲ ਭੰਨ ਤੋੜ ਕੀਤੀ ਗਈ ਹੈ ਚੀਜ਼ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੀੜਿਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਇਸ ਮੌਕੇ ਤੇ ਪੀੜਿਤ ਲੜਕੀ ਵਰਖਾ ਤੇ ਉਸਦੇ ਭਰਾ ਨਿਤਿਨ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਇਸ ਮੌਕੇ ਤੇ ਨੱਬ ਕੋਤਵਾਲੀ ਪੁਲਿਸ ਦੇ ਜਾਂਚ ਅਧਿਕਾਰੀ ਅਮਰੀਕ ਸਿੰਘ ਦਾ ਕੀ ਕਹਿਣਾ ਆਓ ਜਾਣਦੇ ਹਾਂ ਉਹਨਾਂ ਤੋਂ ਮਰਸ਼ਾ ਚੁੱਪ ਚਾਲ ਜਾਮਲਾਤਾ ਵੀ ਤੁਸੀਂ ਸਾਡੇ ਕੋਲੋਂ 40000 ਰੁਪਏ ਚੱਕ ਕੇ ਲੈ ਗਏ ਹਾਂਜੀ ਫਿਰ ਹਨਾ ਮੈਂ ਇਹਨਾਂ ਦੇ ਘਰੇ 2 ਮਿੰਟ ਗਈ ਸੀ ਫਿਰ ਨਾਲ ਦੀ ਨਾਲ ਵਾਪਸ ਆ ਗਈ ਸੀ ਇਹਨਾਂ ਨੇ ਨਾ ਕਿਸੇ ਸਿਆਣੇ ਨੂੰ ਦਿਖਾਇਆ ਵੀ ਹਨਾ ਵੀ ਤੁਸੀਂ ਸਾਡੇ ਕੋਲੋਂ 40000 ਚੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਹਨਾ ਇਹ ਮਤਲਬ ਕੁੱਟਣ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ ਤਲਵਾਰਾ ਲੈ ਕੇ ਆ ਗਈ ਸੀ ਵੀ ਸਾਡੇ 40000 ਰੁਪਏ ਵਾਪਸ ਕਰ ਦਿਓ ਫਿਰ ਹੰਦੇ ਸੀ ਮੇਰੀ 3 ਸਾਲ ਤੋਂ ਉਹ ਨਾਲ ਰਹਿਦੀ ਸੀ ਹਾਂਜੀ ਅਗਰ ਸਕੂਲਸ ਜਾਮਪੀ ਦੀ ਬੱਚੇ ਉਹਨਾਂ ਦੇ ਘਰ ਦਿਆ ਨੇ ਪਹਿਲਾਂ ਤੁਹਾਨੂੰ ਪੁੱਛਿਆ ਹਾਂਜੀ ਪਹਿਲਾਂ ਮਤਲਬ ਪੁੱਛਿਆ ਵੀ ਅਸੀਂ ਮਨਾ ਕਰਤਾ ਫਿਰ ਨਾ ਉਹ ਕਹਿੰਦੇ ਸੀ ਤੂੰ ਤੇਰੀ ਫੋਟੋ ਆਈ ਆ ਗਈ ਸ਼ੀਸ਼ੇ ਚ ਅਸੀਂ ਸਿਆਣੀ ਨੂੰ ਦਿਖਾਇਆ ਸੀ ਤੇ ਹਨਾ ਉਹਨਾਂ ਨੇ ਕਾਫ਼ੀ ਇਲਜ਼ਾਮ ਲਾ ਤੇ ਕੁੱਟ ਬਹੁਤ ਕੁਰਬਾਨਾਂ ਚੱਲੀਆਂ ਕੱਲ੍ਹ ਨੂੰ ਹੈ ਨਾ ਬਹੁਤ ਲੜਾਈ ਹੋਈ ਕਿੰਨੇ ਜਾਣੇ ਆਏ ਸੀ ਇਹਨਾਂ ਨੇ ਵੀਹ ਪੱਚੀ ਮੁੰਡੇ ਬੁਲਾ ਲਏ ਮੇਰੇ ਨਾਲ ਗ਼ਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਨਾਲੇ ਹੈ ਨਾ ਮੇਰੇ ਕਿਰਪਾਨ ਮਾਰੀ ਹੱਥ ਤੇ ਸਿੱਬੂ ਚਾਲੀ number ਫਾਟਕ ਅਹ ਸੂਰਜ ਹੈ ਨਾ ਸੂਰਜ ਜੀਤਾ ਕਿਟੀ ਜੀਤਾ main ਆ ਜੀ ਹਾਂਜੀ 14 ਟਾਂਕੇ ਲੱਗੇ ਨੇ ਜੀ ਕੀ ਮਾਇਨ ਕਰ ਨੇਤਨ ਜੀ ਸਰ ਇਹ ਇਹਨਾਂ ਨੇ ਸਾਡੇ ਤੇ ਝੂਠਾ ਇਲਜ਼ਾਮ ਲਾਇਆ ਵੀ 40000 ਰੁਪਇਆ ਵੀ ਸਟਾ ਮੇਰੀ ਭੈਣ ਨੇ ਮਤਲਬ ਸ਼ੱਕ ਲਿਆ ਜੀ ਜੋ ਕਿ ਇਹਨੇ ਚੱਕਿਆ ਨਹੀਂ ਇਹ ਉਹ ਕਹਿੰਦੇ ਨੇ ਵੀ ਅਸੀਂ ਸਿਆਣਿਆਂ ਨੂੰ ਦਿਖਾਇਆ ਸਰ ਅਸੀਂ ਕਿਹਾ ਵੀ ਤੁਸੀਂ ਸਿਆਣਿਆਂ ਨੂੰ ਦਿਖਾਇਆ ਠੀਕ ਹੈ ਵੀ ਸਾਨੂੰ ਵੀ ਤਾਂ ਦਿਖਾਓ ਸਿਆਣਿਆਂ ਨੂੰ ਕਿਹੜਾ ਸਿਆਣਾ ਸਾਨੂੰ ਮਿਲਿਆਓ ਤੇ ਸਰ ਇਹਨਾਂ ਨੇ ਮਿਲਿਆ ਨਹੀਂ ਜਾਨੀ ਜੀ ਇਹਨਾਂ ਨੇ ਸਾਨੂੰ ਧਮਕੀ ਦਿੱਤੀ ਵੀ ਤੁਸੀਂ ਸਾਨੂੰ 40000 ਦੇ ਦਿਓ ਅਸੀਂ ਕਿਸੇ ਨਾਲ ਗੱਲ ਵੀ ਨਹੀਂ ਕਰਦੇ ਵਿਦਾਨ ਚੁੱਪਚਾਪੀ ਤੇ ਸਾਨੂੰ 40000 ਰੁਪਏ ਦੇ ਦੋ ਤੇ ਸਰ ਉਹ ਜਿੱਦਰਾ ਮਤਲਬ ਇਹ ਗੱਲ ਹੋਈ ਆ ਉਸ ਤੋਂ ਇੱਕ ਦਿਨ ਬਾਅਦ ਮੈਂ ਇਹਨਾਂ ਨੂੰ ਬੁਲਾਇਆ ਕਹਿੰਦੇ ਵੀ ਸਾਨੂੰ 40000 ਰੁਪਏ ਦੇ ਦੋ ਮੈਂ ਜੀ ਚਲੋ ਘਰੇ ਆ ਜਿਓ ਤੁਸੀਂ ਆਪਾਂ ਬਹਿ ਕੇ ਗੱਲ ਕਰਦੇ ਆ ਤੇ ਸਾਡੀ ਮੇਰੀ ਭੈਣ ਦੇ ਲੁੱਟਾ ਮਾਰੀ ਇਹਨਾਂ ਨੇ ਠੀਕ ਹੈ ਜੀ ਚੁੰਨੀ ਬਾੜਤੀ ਮਤਲਬ ਐ ਬਾਹਰ ਆ ਕੇ ਸਰ ਸਾਰੇ ਜਿਹੜੀ ਇਹ ਬਾਰਦਾਤ ਹੈ ਸਰ ਇਹ ਕੈਮਰੇ 'ਚ ਰਿਕਾਰਡ ਹੈ ਜੀ ਸਾਡੇ ਕੈਮਰੇ ਲੱਗੇ ਹੋਏ ਨੇ ਜੀ ਉਹਦੇ 'ਚ ਸਾਰਾ ਰਿਕਾਰਡ ਹੈ ਜੀ ਕਿੰਨੇ ਜਣੇ ਸੀ ਜਿਹੜੇ ਹਮਲਾ ਸਰ ਹਮਲਾ ਆਈ ਅਸੀਂ ਪੂਰੀ ਉਹ ਤਾਂ ਹੈ ਨਹੀਂ ਕਿ ਵੀ ਮੰਨ ਕੇ ਚਲੋ ਤੁਸੀਂ 2500 26 ਸਰਹਥਿਆਰ ਦੀ ਕਿਰਪਾਨਾ ਠਿਕਿਆਰ ਚਾਕੂ ਦੰਦੇ ਮਤਲਬ ਸਾਰਾ ਵਿਚੇ ਡੰਡੇ-ਮੁੰਡੇ ਸਾਰਾ ਕੁਝ ਸੀ ਗਾਈ ਕੀ ਕੀ ਨੁਕਸਾਨ ਕਰਤੇ ਗਏ ਇੱਕ ਟਮੀ ਮਾਰਿਆ ਨੇ ਸਰ ਨੁਕਸਾਨ ਸਰ ਇੱਕ ਤਾਂ ਇਹ ਦੇਖੋ ਸਾਡੇ ਘਰ ਦਾ ਗੇਟ ਭੰਨ ਗਏ ਠੀਕ ਹੈ ਜੀ ਅਸੀਂ ਹੈ ਨਹੀਂ ਸੀਗੇ ਮੌਕੇ ਤੇ ਅਸੀਂ ਬੰਦ ਕਰਕੇ ਇੱਥੇ ਆਏ ਹੋਏ ਸੀਗੇ ਤੇ ਫਿਰ ਮੇਰੀ ਸਕੂਟਰੀ ਹੈ ਜਿਹੜੀ ਲੱਖ ਰੁਪਿਆ ਦੀ ਸਕੂਟਰੀ ਹੈ ਭੰਨ ਗਏ ਜੀ ਠੀਕ ਹੈ ਜੀ ਮੈਂ ਹੁਣੇ ਹੀ ਨਵੀਂ ਲੈਤੀ ਸੀ ਥੋੜਾ ਟਾਈਮ ਪਹਿਲਾਂ ਠੀਕ ਹੈ ਸਰ ਆਪਕੀ ਸਰ ਜਿਹੜੇ ਕੱਪੜੇ ਕੁੱਪੜੇ ਪਾੜ ਗਏ ਜੀ ਭੈਣਾ ਨੂੰ ਬਲੀਤ ਕਰ ਗਏ ਜੀ ਆ ਮੇਰੀ ਭੈਣ ਦੀ ਸਾਰੀ ਚੁੰਨੀ ਚੰਨੀ ਇਹਨਾਂ ਨੇ ਪਾੜੀ ਹੈ ਜੀ ਇੱਥੇ ਤਾਂ ਕੁਮਾਰ ਕਿਥੇ ਮਾਰੀ ਸਰ ਇਹਨਾਂ ਨੇ ਹੱਥੇ ਜ ਮਾਰੀ ਇਹ ਤਲਵਾਰ ਜਿਹੜਾ ਸਿਕੰਦਰ ਸਰ ਜਿਹੜਾ ਸਿਕੰਦਰ ਹੈ ਇਹਨਾਂ ਦੇ ਘਰ ਦਾ ਜਿਹੜਾ ਹੈ ਫਾਦਰ ਸਾਹਿਬ ਨੇ ਉਹਨਾਂ ਦੇ ਤੇ ਸਰ ਉਹਨੇ ਜੀ ਮਤਲਬ ਉਹ ਖੋ ਕੇ ਇਹਦੇ ਲੜਾਈ ਝਗੜੇ ਕਰਦੇ ਕਰਦੇ ਉਹ ਇਹਨੂੰ ਸਾਈਡ ਤੇ ਲੈ ਗਏ ਤੇ ਉੱਥੋਂ ਇਹ ਕਿਰਪਾਨ ਮਾਰੀ ਸਾਡੀ ਕੁੜੀ ਦੇ ਐ ਨਹੀਂ ਪਤਾ ਲੱਗਿਆ ਕਿ ਸਰ ਕਿਨੇ ਮਾਰੀ ਹੈ ਜਿੱਤ ਜਿੱਤੇ ਵੇਹ ਹੱਥੇ ਜ ਕਿਰਪਾਨ ਸੀ ਬਰ ਉਸ ਟਾਈਮ ਸਰ 14 ਨੇ ਜੀ 14 ਦਾ ਟੰਕੇ ਲੱਗੇ ਨੇ ਹੁਣ ਕੀ ਮਾਰਦੇ ਸਰ ਮੰਗਦਾ ਹੀ ਕਰਦੇ ਵੀ ਇਹ ਸਰ ਇਹਨਾਂ ਨੇ ਨਾ ਜੀ ਸਾਨੂੰ ਐ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਜਿਉਂ ਨਹੀਂ ਦੇ ਤੁਹਾਨੂੰ ਮਕਾਨ ਬਕਿਆਵਾਂਗੇ ਉਹਨੂੰ ਤੇ ਸਰ ਈਮਾਨ ਕਰਦੇ ਆ ਵੀ ਸਾਨੂੰ ਇਨਸਾਫ ਮਿਲੇਗੀ ਇਹਨਾਂ ਦੇ ਲੜਾਈ ਝਗੜਾ ਹੁਣ ਸੰਬੰਧੀ ਸਿਵਲ ਹਸਪਤ ਨਾਪਾ ਤੋਂ ਇਨਫੋਰਮੇਸ਼ਨ ਮਿਜੀ ਸੀ ਦੋਨੋਂ ਪਾਰਟੀਆਂ ਦਾਖਲ ਨੇ ਤੇ ਦੋਨੋਂ ਦੀਆਂ ਸੱਟਾਂ ਲੱਗੀਆਂ ਨੇ ਤੇ ਉਹਨਾਂ ਦੀ ਸਟੇਟਮੈਂਟ ਲਿਖ ਲਈ ਹੈ ਸਟੇਟਮੈਂਟ ਲਿਖ ਕੇ ਮੌਫਜ਼ ਜਾ ਕੇ ਪੜਤਾਲ ਕਰਕੇ ਤੇ ਜੋ ਬੰਦੀ ਕਾਰਵਾਈ ਹੋਈ ਉਹ ਕੀਤੀ ਗਈ ਹੈ ਅਲਿਗੇਸ਼ਨ ਇਹਨਾਂ ਦਾ ਇਹ ਕੋਈ 40000 ਰੁਪਏ ਦਾ ਕੋਈ 20 ਤਰੀਕ ਦਾ ਕੋਈ 40000 ਰੁਪਏ ਦਾ ਰੌਲਾ ਹੈ ਤੇ ਜਿਹੜਾ ਸਿਕੰਦਰ ਪਾਰਟੀ ਐ ਦੂਜੀ ਪਾਰਟੀ ਨੂੰ ਅੰਜਾਮ ਲਾ ਰਹੀ ਹੈ 45000 ਰੁਪਏ ਲੜਕੀ ਚੋਕਲੇਗੀ ਬਸ ਉਹਦੇ ਸੰਬੰਧੀ ਇਹਨਾਂ ਦੇ ਮਤਲਬ ਕੀ ਆਪ ਵਿਚ ਤਕਰਾਰਬਾਜੀ ਹੋਗੀ ਤੇ ਲੜਾਈ ਝਗੜਾ ਹੋਗਾ ਉਹ 40000 ਰੁਪਏ ਦਾ ਵੀ ਆਪਾਂ ਨੇ ਮਤਲਬ ਕੀ ਪੜਤਾਲ ਕਰਨੀ ਹੈ ਵੀ ਕੀ ਸੀਗਾ ਉਹ ਤੇ ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਮ ਚਲਣੀ ਸੀ ਸੀਸੀਟੀਵੀ ਵੀ ਆਈ ਸਾਹਮਣੇ ਸੀਸੀਟੀਵੀ ਕੈਮਰੇ ਚਾਹੀਨੇ ਦੋਨਾਂ ਪਾਰਟੀਆਂ ਦਾ ਲੜਾਈ ਝਗੜਾ ਹੋਇਆ ਇਹਨਾਂ ਦਾ ਪਰ ਉਦੋਂ ਸੁੰਨੀਂਗੇ ਦਾ ਇੱਕ ਪਾਸੋਂ ਵਰਸਾ ਮਿਸਰਾ ਦੇ ਸਾਥ ਲੱਗਿਆ ਦੋਨੋਂ ਪਾਰਟੀਆਂ ਬਾਖਨ ਨੇ ਤੇ ਪੜਤਾਲ ਕਰਕੇ ਜੋ ਸਾਹਮਣੇ ਉਹਦੇ ਮੁਤਾਬਕ ਕਰ ਵਿੱਚ ਵਰਸਾ ਮਿਸਰਾ ਜਿਵੇਂ ਇੱਕ ਘਰ ਦੇ ਵਿੱਚ ਜਿਵੇਂ ਤਲਵਾਰਾਂ ਲੈ ਕੇ ਹਮਲਾ ਕਰ ਰਹੇ ਨੇ ਤੇ ਹੋਰ ਵੀ ਨੁਕਸਾਨ ਕੀਤਾ ਗੇਟ ਤੇ ਮਾਰੀ ਨੇ ਤਲਵਾਰਾਂ ਤੇ ਇੱਕ ਸਕੂਟਰੀ ਖੜੀ ਸੀਗੀ ਐਕਟਿਵਾ ਉਹਦੇ ਤੇ ਮਤਲਬ ਕਿ ਉਹਦਾ ਕਾਫੀ ਐਕਟਿਵਾ ਦਾ ਕਾਫੀ ਨੁਕਸਾਨ ਕਰਤਾ ਤਾਂ ਮਤਲਬ ਕਿ ਜਦੋਂ ਅੱਤ ਕੋਈ ਸਾਹਮਣੇ ਹੈ ਉਹਦੇ ਨੂੰ ਤਾਕ ਬਣਦੀ ਕਰਦੀ